ਦੇ ਨਾਲ ਮਾਨ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜੱਕੂ ਸਾਹਿਬ ਨੇ, ਗੁਰਨੈਲ ਸਿੰਘ ਜੀ ਨੇ, ਅਹ ਪਰਮਿੰਦਰ ਸਿੰਘ ਵਾਲਿਆਂ ਵਾਲੀ ਜੀ, ਹਰਜਿੰਦਰ ਸਿੰਘ ਬਿੱਟੂ ਬਠਿੰਡੇ ਤੋਂ, ਕੋਟਲੀ ਸਾਹਿਬ ਬੈਠੇ ਨੇ। ਸੋ ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ ਜਿਹੜੇ ਸਾਡੇ ਮੁੱਦੇ ਨੇ, ਘੱਟ ਗਿਣਤੀਆਂ ਦੇ ਹੋਣ ਜਾਂ ਸਿੱਖਾਂ ਦੇ ਹੋਣ ਜਾਂ ਪੰਜਾਬ ਦੇ ਮੁੱਦੇ ਹੋਣ, ਗਰੀਬਾਂ ਦੇ ਮੁੱਦੇ ਹੋਣ, ਕਿਸਾਨਾਂ ਦੇ ਹੋਣ, ਵਪਾਰੀਆਂ ਦੇ ਹੋਣ, ਜੋ ਵੀ ਮੁੱਦੇ ਨੇ ਪੰਜਾਬ ਦੇ, ਉਹਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਜਿਸ ਤਰ੍ਹਾਂ ਮਾਨ ਸਾਹਿਬ ਵੀ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕਦੇ ਆ ਰਹੇ ਨੇ, ਸੋ ਅਸੀਂ ਪੰਜਾਬ ਪੱਧਰ ਦੇ ਵਿੱਚ ਲੜਾਈ ਲੜਦੇ ਆ ਰਹੇ ਹਾਂ। ਮੌੜ ਦੇ ਵਿੱਚ ਮੈਂ ਆਜ਼ਾਦ ਤੌਰ ਦੇ ਉੱਤੇ ਚੋਣ ਲੜੀ ਸੀ, ਉਨੱਤੀ ਹਜ਼ਾਰ ਦੇ ਕਰੀਬ ਉਦੋਂ ਵੋਟ ਪਈ ਸੀ। ਅਹ ਜਿਹੜੀਆਂ ਸਥਾਪਿਤ ਧਿਰਾਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਬਾਦਲ ਜਾਂ ਕਾਂਗਰਸ, ਉਹ ਵੀਹ ਹਜ਼ਾਰ ਤੇ ਜਾਂ ਪੰਦਰਾਂ ਤੇ ਰਹਿ ਗਏ ਸੀਗੇ। ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਸੀ ਲੋਕਾਂ ਨੇ। ਅੱਜ ਵੀ ਸਾਡੇ ਉਹੀ ਮੁੱਦੇ ਨੇ, ਉਸੇ ਦੀ ਲੜ ਰਹੇ ਹਾਂ। ਹਾਲਾਂਕਿ ਅੱਜ ਵੀ ਬਹੁਤ ਧਿਰਾਂ ਐਸੀਆਂ ਹੈਗੀਆਂ ਜਿਹੜੀਆਂ ਚਾਰ ਚੁਫੇਰੋਂ ਦੋਨੇ ਹੱਥੀਂ ਜ਼ੋਰ ਲਾਉਂਦੀਆਂ ਸੀ ਕਿ ਤੁਸੀਂ ਸਾਡੇ ਨਾਲ ਹੱਥ ਮਿਲਾਓ, ਸਾਡੀ ਪਾਰਟੀ ਵੱਲੋਂ ਲੜ ਸਕਦੇ ਆ। ਮੈਂ ਕਿਹਾ ਨਹੀਂ, ਤੁਸੀਂ ਹਮੇਸ਼ਾ ਅਹੁਦਿਆਂ ਦੀ ਪ੍ਰਾਪਤੀ ਲਈ ਜਾਂ ਸਿਆਸੀ ਲਾਹਾ ਲੈਣ ਲਈ ਜਾਂ ਕੋਈ ਆਰਥਿਕ ਲਾਹਾ ਲੈਣ ਦੇ ਲਈ ਪੰਜਾਬ ਦੇ ਹੱਕ ਵਿੱਚ। ਸਾਡੇ ਮੁੱਦੇ ਲਗਾਤਾਰ ਉਹੀ ਨੇ ਜਿਹੜੇ ਜਿੱਧਰ ਨੂੰ ਪੰਜਾਬ ਹੁਣ ਵਧ ਰਿਹਾ। ਇਹ ਬੜਾ ਸੋਚਣ ਦਾ ਵਿਸ਼ਾ, ਬੜਾ ਚਿੰਤਾ ਦਾ ਵਿਸ਼ਾ ਕਿ ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਵੀ ਲਗਾਤਾਰ ਇਹ ਆਵਾਜ਼ ਬੁਲੰਦ ਕੀਤੀ ਪਾਰਲੀਮੈਂਟ ਦੇ ਵਿੱਚ ਵੀ, ਬਾਹਰ ਵੀ, ਕਿ ਸਾਡੇ ਜਿਹੜੇ ਬਾਰਡਰ ਖੁੱਲ੍ਹਣੇ ਚਾਹੀਦੇ, ਚਾਹੇ ਉਹ ਹੁਸੈਨੀ ਵਾਲਾ ਬਾਰਡਰ ਹੋਵੇ ਫਿਰੋਜ਼ਪੁਰ ਦਾ, ਚਾਹੇ ਉਹ ਵਾਹਗਾ ਬਾਰਡਰ ਹੋਵੇ। ਅਸੀਂ ਉਹਨਾਂ ਬਾਰਡਰਾਂ ਰਾਹੀਂ ਇਕੱਲਾ ਵਪਾਰ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਪੰਜਾਬ ਦੇ ਜਾਂ ਭਾਰਤ ਦੇ ਸਿੱਖ ਨੇ ਜਾਂ ਹਿੰਦੂ ਨੇ, ਜਿਨ੍ਹਾਂ ਦੇ ਧਾਰਮਿਕ ਸਥਾਨ ਜਿਹੜੇ ਪਾਕਿਸਤਾਨ ਵਿੱਚ ਰਹਿ ਗਏ ਆ, ਉਹਨਾਂ ਦੇ ਲਈ ਉਹ ਦਰਸ਼ਨ ਕਰ ਸਕਣ। ਉਧਰਲੇ ਜਿਹੜੇ ਮੁਸਲਮਾਨ ਨੇ, ਸਾਡੇ ਭਰਾ ਨੇ, ਜਿੰਨੇ ਵੀ ਉਹਨਾਂ ਦੇ ਇੱਧਰ ਧਾਰਮਿਕ ਸਥਾਨ ਆ, ਉਹਨਾਂ ਦੇ ਦਰਸ਼ਨ ਕਰਨ ਆ ਸਕਣ। ਸਾਡੇ ਬਹੁਤ ਪੁਰਾਤਨ ਜਿਹੜੇ ਸਾਡੇ ਲੋਕ ਨੇ, ਅੱਜ ਵੀ ਉਹ ਯਾਦਾਂ ਜੁੜੀਆਂ ਹੋਈਆਂ ਨੇ। ਜਿਹੜੇ ਬਜ਼ੁਰਗ ਜਿਉਂਦੇ ਆ, ਆਪਣੇ ਪੁਰਾਣੇ ਘਰਾਂ ਨੂੰ ਦੇਖਣਾ ਚਾਹੁੰਦੇ ਆ, ਉਧਰ ਉੱਜੜ ਕੇ ਆਏ, ਉਹ ਇੱਧਰ ਆਉਣਾ ਚਾਹੁੰਦੇ ਆ, ਇਹ ਖੁੱਲ੍ਹਣਾ ਚਾਹੀਦਾ। ਇਸ ਤੋਂ ਇਲਾਵਾ ਅਸੀਂ ਜਿਹੜੀ ਮੈਂ ਗੱਲ ਹੋਰ ਕਰਨਾ ਕਿ ਪੰਜਾਬ ਦੀ ਸਥਿਤੀ ਬੜੀ ਗੰਭੀਰ ਬਣਦੀ ਜਾਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਗੈਰ ਪੰਜਾਬੀ ਨੇ, ਉਹ ਲਗਾਤਾਰ ਆ ਕੇ ਪੰਜਾਬ ਦੇ ਉੱਤੇ ਨੌਕਰੀਆਂ ਹੋਣ, ਸਾਡੇ ਜਿਹੜੇ ਗਰੀਬ ਮਜ਼ਦੂਰ ਨੇ ਉਹਨਾਂ ਦਾ ਰੁਜ਼ਗਾਰ ਹੋਵੇ, ਉਹਨੂੰ ਲਗਾਤਾਰ ਖੋਹਿਆ ਜਾ ਰਿਹਾ। ਚਾਹੇ ਸਾਡੀ ਪੰਜਾਬ ਦੀ ਧਰਤੀ ਹੋਵੇ, ਉਹ ਤੇ ਵੀ ਲਗਾਤਾਰ ਗੈਰ ਪੰਜਾਬੀਆਂ ਦੇ ਕਬਜ਼ੇ ਹੋ ਰਹੇ। ਅਸੀਂ ਕਹਿੰਦੇ ਵੀ ਇਹ ਕੋਈ ਨੀਤੀ ਬਣਨੀ ਚਾਹੀਦੀ ਹੈ। ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਕਿ ਦੇਖੋ, ਹਿਮਾਚਲ ਦੇ ਅੰਦਰ ਬੋਨਾਫਾਈਡ ਇੱਕ ਸਰਟੀਫਿਕੇਟ ਲਾਗੂ ਹੁੰਦਾ, ਉਹਦੇ ਤਹਿਤ ਹੀ ਉੱਥੇ ਜਿਹੜਾ ਅਪਲਾਈ ਕਰ ਸਕਦੇ ਨੇ ਸਰਕਾਰੀ ਨੌਕਰੀ ਦੀ। ਕੋਈ ਜ਼ਮੀਨ ਨਹੀਂ ਲੈ ਸਕਦਾ ਬਾਹਰਲਾ ਬੰਦਾ ਜਾ ਕੇ ਉੱਥੇ। ਇਸ ਤਰ੍ਹਾਂ ਦੀ ਜਿਹੜੇ ਨੀਤੀਆਂ ਬਣਾਈਆਂ ਹੋਈਆਂ ਨੇ ਜੰਮੂ ਕਸ਼ਮੀਰ ਦੇ ਅੰਦਰ, ਨਾਗਾਲੈਂਡ ਦੇ ਅੰਦਰ, ਉੱਤਰਾਖੰਡ ਦੇ ਵਿੱਚ, ਆਪਾਂ ਰਾਜਸਥਾਨ 'ਚ ਵੀ ਦੇਖਦੇ ਹਾਂ, ਰਾਜਸਥਾਨ ਦੇ ਵਿੱਚ ਕੋਈ ਬਾਹਰਲਾ ਬੰਦਾ ਆ ਕੇ ਜ਼ਮੀਨ ਨਹੀਂ ਲੈ ਸਕਦਾ। ਪਰ ਪੰਜਾਬ ਦੀ ਜਿਹੜੀ ਡੈਮੋਗ੍ਰਾਫੀ ਆ, ਜਿਹੜੀ ਪੰਜਾਬ ਦੀ ਭੂਗੋਲਿਕ ਸਥਿਤੀ ਆ, ਉਹ ਲਗਾਤਾਰ ਬਦਲ ਰਹੀ ਆ ਤੇ ਗੈਰ ਪੰਜਾਬੀ ਪੰਜਾਬ ਦੇ ਉੱਤੇ ਕਾਬਜ਼ ਹੋ ਰਹੇ ਨੇ। ਇਹਦੇ ਲਈ ਵੀ ਕੋਈ ਨੀਤੀਆਂ ਠੋਸ ਦੂਜੇ ਸੂਬਿਆਂ ਦੀ ਤਰ੍ਹਾਂ ਪੰਜਾਬ ਦੇ ਅੰਦਰ ਬਣਨੀਆਂ ਚਾਹੀਦੀਆਂ। ਮੈਂ ਇਹਨਾਂ ਮੁੱਦਿਆਂ ਨੂੰ ਲੈ ਕੇ ਹੀ ਪੰਜਾਬ ਦੇ ਰਹਿ ਚੁੱਕੇ ਦੋ ਸਾਬਕਾ ਮੁੱਖ ਮੰਤਰੀ ਕੈਪਟਨ ਸਾਹਿਬ, ਚੰਨੀ ਸਾਹਿਬ, ਉਹਨਾਂ ਨੂੰ ਮਿਲਿਆ। ਉਸ ਸਮੇਂ ਉਹ ਮੌਜੂਦਾ ਮੁੱਖ ਮੰਤਰੀ ਸੀ, ਭਗਵੰਤ ਮਾਨ ਜੀ ਨੂੰ ਮਿਲਿਆ ਕਿ ਇਹ ਨੀਤੀਆਂ ਸਾਨੂੰ ਬਣਾਉਣੀਆਂ ਚਾਹੀਦੀਆਂ ਨੇ। ਉਹਦੇ ਨਾਲ ਸਾਡੇ ਪੰਜਾਬੀ ਨੌਜਵਾਨ ਤਾਂ ਅੱਜ ਵੀ ਤੁਸੀਂ ਦੇਖ ਰਹੇ ਹੋ ਟੈਂਕੀਆਂ ਤੇ ਚੜ੍ਹੇ ਬੈਠੇ ਆ, ਬੇਰੁਜ਼ਗਾਰੀ ਇੰਨੀ ਆ, ਸੜਕਾਂ ਤੇ ਆ। ਅੱਜ ਵੀ ਦੋ ਹਜ਼ਾਰ ਸੋਲਾਂ ਦੀ ਵੇਟਿੰਗ ਵਾਲੀ ਕੁੜੀ ਅੱਜ ਡੇਢ ਮਹੀਨਾ ਹੋ ਗਿਆ ਸੰਗਰੂਰ ਬੈਠੀ ਹੈ ਟੈਂਕੀ ਤੇ ਚੜ੍ਹੀ, ਕਿਸੇ ਨੇ ਜਾ ਕੇ ਬਾਤ ਨਹੀਂ ਪੁੱਛੀ। ਕਿਸੇ ਸਮੇਂ ਅਰਵਿੰਦ ਕੇਜਰੀਵਾਲ ਜੀ ਆ ਕੇ ਇੱਥੇ ਕਹਿੰਦੇ ਹੁੰਦੇ ਸੀ ਕਿ ਤੂੰ ਸਾਡੀ ਭੈਣ ਹੈ, ਤੁਸੀਂ ਥੱਲੇ ਉਤਰੋ, ਅਸੀਂ ਰੁਜ਼ਗਾਰ ਦੇਵਾਂਗੇ। ਸਾਨੂੰ ਸਾਡੀ ਨੌਜਵਾਨੀ ਨੂੰ ਧੱਕੇ ਖਾਣੇ ਪੈ ਰਹੇ ਆ, ਡਾਂਗਾਂ ਖਾਣੀਆਂ ਪੈ ਰਹੀਆਂ, ਟੈਂਕੀਆਂ ਤੇ ਚੜ੍ਹਨਾ ਪੈ ਰਿਹਾ, ਪਰ ਬਾਹਰਲੇ ਬੰਦੇ ਲਿਆ ਕੇ ਇੱਥੇ ਘੱਟੋ ਘੱਟ ਪੰਜਾਹ ਪਰਸੈਂਟ ਤੋਂ ਉੱਪਰ ਦੇ ਬੰਦੇ, ਪਿੱਛੇ ਇਹਨਾਂ ਨੇ ਜੇਈ ਦੀਆਂ ਪੋਸਟਾਂ ਕੱਢੀਆਂ, ਵੈਟਰਨਰੀ ਇੰਸਪੈਕਟਰ ਰੱਖੇ ਨੇ, ਵਾਟਰ ਵਰਕਸ ਮਹਿਕਮੇ 'ਚ ਰੱਖੇ ਨੇ, ਹੋਰ ਕਈ ਅਦਾਰਿਆਂ ਦੇ ਵਿੱਚ ਮਹਿਕਮਿਆਂ 'ਚ ਬੰਦੇ ਰੱਖੇ ਗਏ ਆ। ਯਾਨੀ ਪੰਜਾਹ ਫੀਸਦੀ ਤੋਂ ਜ਼ਿਆਦਾ ਬਾਹਰਲੇ ਸੂਬਿਆਂ ਦੇ ਬੰਦੇ ਆ ਰਹੇ, ਉਹਨਾਂ ਲਈ ਕੋਈ ਸ਼ਰਤ ਨਹੀਂ ਹੈਗੀ। ਇੱਕ ਬੜਾ ਸੌਖਾ ਜਿਹਾ ਕੰਮ ਕਰਤਾ ਕਿ ਤੁਸੀਂ ਪੰਜਾਬੀ ਦਾ ਇੱਕ ਪੇਪਰ ਪਾਸ ਕਰਨਾ। ਕੁਝ ਬੜੇ ਸੌਖੇ ਸਵਾਲ ਪੁੱਛੇ ਜਾਂਦੇ ਨੇ, ਜਿਹਦੇ ਤਹਿਤ ਲਗਾਤਾਰ ਉਹ ਸਾਡੇ ਰੁਜ਼ਗਾਰ ਦੇ ਉੱਤੇ, ਸਾਡੀਆਂ ਨੌਕਰੀਆਂ ਦੇ ਉੱਤੇ ਕਾਬਜ਼ ਹੋ ਰਹੇ। ਇਹ ਨੀਤੀ ਜ਼ਰੂਰ ਬਣਨੀ ਚਾਹੀਦੀ ਹੈ। ਤੀਜੀ ਗੱਲ, ਆਪਾਂ ਦੇਖ ਰਹੇ ਹਾਂ ਕਿ ਜਿੰਨੀ ਸਨਅਤ ਲੱਗੀ ਆ ਪੰਜਾਬ ਦੇ ਵਿੱਚ, ਜਿੰਨੇ ਕਾਰਖਾਨੇ ਲੱਗੇ ਆ ਪੰਜਾਬ 'ਚ, ਉਹ ਸਾਰੇ ਕਾਰਖਾਨਿਆਂ ਨੇ ਸਾਡੇ ਧਰਤੀ ਹੇਠਲਾ ਪਾਣੀ ਵੀ ਜ਼ਹਿਰ ਬਣਾਤਾ, ਦਰਿਆਵਾਂ ਦਾ ਪਾਣੀ ਜ਼ਹਿਰ ਬਣਾਤਾ, ਹਵਾ ਸਾਡੀ ਦੂਸ਼ਿਤ ਕਰਤੀ, ਧਰਤੀ ਸਾਡੀ ਜ਼ਹਿਰੀਲੀ ਕਰਤੀ। ਇਹਦੇ ਲਈ ਕੋਈ ਨੀਤੀ ਕੋਈ ਹੈ ਨਹੀਂ। ਹਰ ਸਰਕਾਰ ਵੋਟਾਂ ਤੋਂ ਪਹਿਲਾਂ ਇਹ ਰੌਲਾ ਪਾਉਂਦੀ ਹੈ। ਹੁਣ ਤਾਂ ਵੈਸੇ ਵੋਟਾਂ ਤੋਂ ਪਹਿਲਾਂ ਰੌਲਾ ਪਾਉਣੋਂ ਹੀ ਹਟ ਗਏ। ਹੁਣ ਤਾਂ ਇਹ ਚੋਣ ਮੈਨੀਫੈਸਟੋ ਦੇ ਵਿੱਚ ਗੱਲ ਹੀ ਨਹੀਂ ਆਉਂਦੀ, ਰੱਖਦੇ ਨਹੀਂ ਇਹ ਮੁੱਦਾ, ਚੋਣ ਮੈਨੀਫੈਸਟੋ ਦਾ ਹਿੱਸਾ ਹੀ ਨਹੀਂ ਬਣਦਾ ਕਿ ਜਿੰਨਾ ਜ਼ਹਿਰ ਤੁਸੀਂ ਲੁਧਿਆਣੇ ਦੇ ਵਿੱਚ ਦੇਖੋਗੇ, ਹਜ਼ਾਰਾਂ ਜਿਹੜੀ ਡਾਈਂਗ ਫੈਕਟਰੀ ਆ, ਸਤਲੁਜ ਨੂੰ ਕਿੰਨਾ ਜ਼ਹਿਰੀਲਾ ਕਰਤਾ, ਜਿੰਨਾ ਅਬੋਹਰ, ਫਿਰੋਜ਼ਪੁਰ, ਫਾਜ਼ਿਲਕਾ ਦਾ ਏਰੀਆ, ਫਰੀਦਕੋਟ, ਮੋਗੇ ਦਾ ਏਰੀਆ, ਧਰਤੀ ਨੂੰ ਵੀ ਕੈਂਸਰ ਹੋ ਗਿਆ। ਪਾਣੀ ਸਾਡਾ ਦਿਨੋਂ ਦਿਨ ਜਿਹੜਾ ਥੱਲੇ ਜਾ ਰਿਹਾ ਪੱਧਰ ਪਾਣੀ ਦਾ, ਇਹ ਬੜਾ ਚਿੰਤਾ ਦਾ ਵਿਸ਼ਾ, ਇਹ ਤੇ ਕੋਈ ਇਸ ਮੁੱਦੇ ਤੇ ਨਹੀਂ ਗੱਲ ਕਰ ਰਿਹਾ।
ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ ਹੈ। ਸਾਰੀਆਂ ਸਰਕਾਰਾਂ ਤੁਸੀਂ ਦੇਖੋ, ਕਦੇ ਕੈਪਟਨ ਸਾਹਿਬ ਨੇ ਇੱਥੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਚਾਰਾਂ ਹਫ਼ਤਿਆਂ ਦੇ ਵਿੱਚ ਅਸੀਂ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ, ਮਾਵਾਂ ਬਿਲਕਦੀਆਂ, ਧਾਹਾਂ ਮਾਰਦੀਆਂ ਕਿ ਸਾਡੇ ਜਵਾਕ ਬਚਾ ਲਓ। ਪਿੰਡਾਂ ਦੇ ਪਿੰਡ ਖਾਲੀ ਹੋਈ ਜਾਂਦੇ ਆ। ਚੌਦਾਂ ਪੰਦਰਾਂ ਦੇ ਅੰਕੜੇ ਦੇ ਰੋਜ਼ ਟੀਕਾ ਲਾ ਕੇ ਮਰਦੇ ਆ ਨੌਜਵਾਨ ਸਾਡੇ। ਉਹ ਕਹਿੰਦੇ ਕੀ ਕਰਨਾ ਅਸੀਂ ਗਲੀਆਂ ਨਾਲੀਆਂ ਤੋਂ, ਅਸੀਂ ਹੋਰ ਕੰਮਾਂ ਕਾਰਾਂ ਤੋਂ, ਛੱਪੜਾਂ ਟੋਭਿਆਂ ਤੋਂ, ਸਾਡੇ ਜਵਾਕ ਹੀ ਬਚਾ ਲਓ, ਇੰਨੇ ਬਹੁਤ ਆ। ਸੋ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇੱਕ ਇਹ ਕਹਿ ਦਿੰਦੇ ਜੀ ਨਸ਼ਾ ਇੰਨਾ ਕਿ ਇੱਥੇ ਕੋਈ ਕਾਬੂ ਪਾਉਣਾ ਬੜਾ ਮੁਸ਼ਕਲ ਹੈ। ਪੁੱਛਣਾ ਚਾਹੁੰਦੇ ਹਾਂ ਜਿਹੜੀਆਂ ਵੀ ਸਰਕਾਰਾਂ ਇੱਥੇ ਅੱਜ, ਚਾਹੇ ਉਹ ਬਾਦਲ ਸਾਹਿਬ ਹੋਣ, ਬੀਬਾ ਹਰਸਿਮਰਤ ਹੋਣ, ਚਾਹੇ ਕਾਂਗਰਸੀ ਹੋਣ, ਉਹਨਾਂ ਦੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਦੇ ਵੇਲੇ ਵੀ ਐਂ ਨਸ਼ਾ ਚਿੱਟਾ ਜਿਹੜਾ ਵਿਕਿਆ, ਅੱਜ ਵੀ ਉਸ ਤਰ੍ਹਾਂ ਹੀ ਚੱਲ ਰਿਹਾ। ਇੱਕੋ ਗੱਲ ਸਾਨੂੰ ਸਵਾਲ ਦਾ ਜਵਾਬ ਦੇ ਦੇ ਇੱਥੋਂ ਦੇ ਸਰਕਾਰਾਂ, ਇੱਥੋਂ ਦਾ ਪ੍ਰਸ਼ਾਸਨ, ਕਿ ਜੇ ਕਰੋਨਾ ਕਰੋਨਾ ਕਾਲ ਦੇ ਵਿੱਚ, ਕਰੋਨੇ ਦੇ ਸਮੇਂ ਦੇ ਵਿੱਚ ਤਿੰਨ ਸਵਾ ਤਿੰਨ ਕਰੋੜ ਬੰਦੇ ਨੂੰ ਇੱਕ ਮਹੀਨਾ ਘਰ ਚੋਂ ਨਿਕਲਣ ਨਹੀਂ ਦਿੱਤਾ, ਕੋਈ ਬੰਦਾ ਬਾਹਰ ਚ ਆ ਕੇ ਨਹੀਂ ਸੀ ਖੜਦਾ, ਸੱਥਾਂ ਦੇ ਵਿੱਚ ਕੋਈ ਬਾਬੇ ਤਾਸ਼ ਨਹੀਂ ਸੀ ਖੇਡਦੇ, ਸੜਕਾਂ ਤੇ ਕੋਈ ਨਜ਼ਰ ਨਹੀਂ ਸੀ ਆਉਂਦਾ। ਜੇ ਇੱਕ ਮਹੀਨੇ ਦੀ ਖਾਤਰ ਤਿੰਨ ਸਵਾ ਤਿੰਨ ਕਰੋੜ ਬੰਦੇ ਨੂੰ ਘਰਾਂ ਦੇ ਵਿੱਚ ਵਾੜਿਆ ਤਾੜਿਆ ਜਾ ਸਕਦਾ, ਚਿੱਟਾ ਵੇਚਣ ਵਾਲੇ ਕਿੰਨੇ ਕੁ ਹੋਣੇ ਆ ਪੂਰੇ ਪੰਜਾਬ ਲੱਖ ਦੋ ਲੱਖ ਬੰਦਾ, ਪੰਜਾਂ ਦਿਨਾਂ ਦਾ ਕੰਮ। ਪਰ ਨਹੀਂ, ਇਹ ਵੀ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਹੁਣ ਆਈਵੀਐਫ ਸੈਂਟਰ ਥਾਂ ਥਾਂ ਖੁੱਲ੍ਹ ਗਈ, ਇਹ ਵੀ ਬੜਾ ਖਤਰੇ ਦੀ, ਚਿੰਤਾ ਦੀ ਸਾਡੇ ਲਈ ਖਬਰ ਹੈ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਮੁੱਦੇ ਉੱਠਣੇ ਚਾਹੀਦੇ। ਹੁਣ ਸਾਡੀ ਰਾਜਧਾਨੀ ਚੰਡੀਗੜ੍ਹ ਬਿਲਕੁਲ ਪੰਜਾਬ ਨੂੰ ਖਤਮ ਕਰਤਾ, ਸੱਠ ਚਾਲੀ ਦਾ ਅਨੁਪਾਤ ਆ ਸਾਡਾ ਹਰਿਆਣੇ ਦੇ ਨਾਲ, ਤੇ ਪੰਜਾਬ ਨਜ਼ਰ ਹੀ ਨਹੀਂ ਆਉਂਦਾ ਉੱਥੇ ਕਿਤੇ, ਨਾ ਨੌਕਰੀਆਂ ਚ, ਰੁਜ਼ਗਾਰ ਚ, ਨਾ ਊਂ ਵੈਸੇ ਸਾਡੀ ਬੋਲੀ ਦੇਖ ਲਓ, ਚੰਡੀਗੜ੍ਹ ਦੇ ਵਿੱਚੋਂ ਵੀ ਬਿਲਕੁਲ ਹੀ ਸਫਾਇਆ ਕਰਤਾ ਸਾਡੀ ਮਾਂ ਬੋਲੀ ਦਾ। ਤੇ ਪੰਜਾਬ ਦੇ ਅੰਦਰ ਸਕੂਲਾਂ ਦੇ ਵਿੱਚ ਆਪਾਂ ਹਾਲਾਤ ਦੇਖਦੇ ਹਾਂ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਤੇ ਜੁਰਮਾਨੇ ਹੁੰਦੇ, ਜਦੋਂ ਕਿ ਮੁੱਖ ਮੰਤਰੀ ਮਾਨ ਸਾਹਿਬ ਬਣੇ ਆ ਤੇ ਇਹੀ ਗੱਲ ਕਹਿੰਦੇ ਸੀ ਕਿ ਅਸੀਂ ਪੰਜਾਬੀ ਮਾਂ ਬੋਲੀ ਦੇ ਲਾਡਲੇ ਪੁੱਤ ਹਾਂ, ਸਾਨੂੰ ਬੋਲੀ ਦੇ ਸਿਰ ਤੇ ਇੰਨਾ ਮਾਣ ਸਨਮਾਨ ਪੂਰੀ ਦੁਨੀਆ 'ਚ ਮਿਲਿਆ, ਤੇ ਅਸੀਂ ਜਿਹੜਾ ਵੀ ਸਕੂਲ ਕੋਈ ਇਸ ਤਰ੍ਹਾਂ ਦੀ ਹਰਕਤ ਕਰੂਗਾ ਉਹਦੇ ਖਿਲਾਫ ਕਾਰਵਾਈ ਹੋਊਗੀ। ਕਿ ਕੱਖ ਵੀ ਨਹੀਂ ਹੋਇਆ। ਡੈਮਾਂ ਦੇ ਪ੍ਰਬੰਧ ਜਿਹੜੇ ਉਹ ਸਾਡੇ ਕੇਂਦਰ ਨੇ ਖੋਹ ਕੇ ਆਪਣੇ ਕੋਲ ਕਰ ਲਏ ਆ। ਸਾਡੇ ਕੋਲੇ ਇਸ ਵੇਲੇ ਲੋਕ ਸਭਾ ਤੇ ਰਾਜ ਸਭਾ ਦੇ ਜਿੰਨੇ ਹੀ ਮੈਂਬਰ ਨੇ, ਮਾਨ ਸਾਹਿਬ ਬੈਠੇ ਆ, ਇਹਨਾਂ ਨੇ ਮੁੱਦੇ ਉਠਾਏ, ਇੱਕ ਤਾਂ ਕੋਈ ਹੋਰ ਹੋਣਾ ਜਿਹੜਾ ਕਿਸੇ ਨੇ ਮੁੱਦਾ ਉਠਾਇਆ ਹੋਣਾ, ਇਹ ਬਾਕੀ ਸਾਰੇ ਮੂੰਹ 'ਚ ਘੁੰਗਣੀਆਂ ਪਾ ਲੈਂਦੇ ਆ। ਆਪਾਂ ਦੇਖਦੇ ਹਾਂ ਵੀ ਕਿਵੇਂ ਦੱਖਣ ਭਾਰਤ ਦੇ ਵਿੱਚੋਂ ਜਿੰਨੇ ਐਮਪੀ ਆਉਂਦੇ ਨੇ, ਬੰਗਾਲ ਦੇ ਕੋਈ ਐਮਪੀ ਆਉਂਦੇ ਨੇ, ਉਹ ਆਪਣੇ ਸੂਬੇ ਦੀ ਗੱਲ, ਆਪਣੇ ਹੱਕਾਂ ਦੀ ਗੱਲ, ਆਪਣੇ ਲੋਕਾਂ ਦੀ ਗੱਲ, ਆਪਣੇ ਸੱਭਿਆਚਾਰ ਦੀ ਗੱਲ ਹਿੱਕ ਠੋਕ ਕੇ ਕਰਦੇ। ਹੁਣ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ, ਜਿਹੜੀ ਨਵੀਂ ਸਿੱਖਿਆ ਨੀਤੀ ਹੈ ਲੈ ਕੇ ਆਏ ਵੀਹ ਸੌ ਵੀਹ ਵਾਲੀ, ਉਹਦੇ ਵਿੱਚ ਦੂਜੀਆਂ ਸਾਰੀਆਂ ਬੋਲੀਆਂ ਨੂੰ ਕਿਵੇਂ ਖਤਮ ਕਰਨਾ, ਸੰਸਕ੍ਰਿਤ ਨੂੰ ਕਿਵੇਂ ਇਹ ਵਧਾ ਰਹੇ ਨੇ ਕਿ ਸਕੂਲਾਂ 'ਚ ਉਹਨੂੰ ਲਾਜ਼ਮੀ ਤੌਰ ਤੇ ਵਿਸ਼ੇ ਦੇ ਤੌਰ ਤੇ ਪੜ੍ਹਾਇਆ ਜਾਊਗਾ, ਦੂਜੀਆਂ ਬੋਲੀਆਂ ਪਿੱਛੇ ਕਰਤੀਆਂ। ਪੂਰੇ ਦੱਖਣ ਭਾਰਤ ਨੇ ਇਹਦਾ ਵਿਰੋਧ ਕੀਤਾ ਕਿ ਅਸੀਂ ਇਹ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਇਹ ਲਾਗੂ ਨਹੀਂ ਕਰਨੀ, ਇਹਦਾ ਵਿਰੋਧ ਕਰਾਂਗੇ, ਪਰ ਪੰਜਾਬ ਸਰਕਾਰ ਨੇ ਲਾਗੂ ਕਰਤੀ ਹੈ। ਜਿਹੜੇ ਸਾਡੇ ਅਸਲ ਮੁੱਦੇ ਨੇ, ਉਹਨਾਂ ਮੁੱਦਿਆਂ ਤੇ ਨਾ ਅੱਜ ਕੱਲ੍ਹ ਰਾਜਨੀਤੀ ਹੋ ਰਹੀ ਹੈ, ਮਤਲਬ ਕਿ ਇਹੋ ਜਿਹੇ ਮੁੱਦੇ ਜਿਨ੍ਹਾਂ ਦਾ ਕੋਈ ਸਾਡੇ ਪੰਜਾਬ ਨੂੰ ਫਾਇਦਾ ਨਹੀਂ ਹੋਣਾ, ਨਾ ਸਾਡੇ ਕੋਈ ਆਉਣ ਵਾਲੀ ਨੌਜਵਾਨੀ ਨੂੰ ਫਾਇਦਾ ਹੋਣਾ, ਨਾ ਸਾਡੀ ਸੱਭਿਅਤਾ ਨੂੰ ਫਾਇਦਾ ਹੋਣਾ, ਉਹਨਾਂ ਮੁੱਦਿਆਂ ਦੇ ਉੱਤੇ ਹੀ ਲੋਕਾਂ ਨੂੰ ਉਲਝਾਇਆ ਪਿਆ। ਉਹ ਉਹੀ ਸੱਤਰ ਸਾਲ ਤੋਂ ਉੱਥੇ ਕਹਾਣੀ ਖੜ੍ਹ ਗਈ ਆ ਕੇ ਗਲੀਆਂ ਨਾਲੀਆਂ ਸੜਕਾਂ ਟੋਭਿਆਂ ਦੀ ਘੁਮਾਈ ਫਿਰਦੇ ਆ। ਸੋ ਇਸ ਲਈ ਅਸੀਂ ਲਗਾਤਾਰ ਬਾਹਰ ਰਹਿ ਕੇ ਵੀ ਹਰ ਥਾਂ ਦੇ ਉੱਤੇ ਜਾ ਕੇ ਬੋਲੀ ਲਈ, ਪਾਣੀ ਲਈ, ਧਰਤੀ ਲਈ, ਕਿਸਾਨੀ ਲਈ, ਮਜ਼ਦੂਰਾਂ ਲਈ, ਸਾਡੇ ਜਿਹੜੇ ਦੁਕਾਨਦਾਰ ਭਰਾ ਉਹਨਾਂ ਲਈ ਵੀ ਲਗਾਤਾਰ ਲੜਦੇ ਆ ਰਹੇ ਹਾਂ। ਜਿੰਨੇ ਹੁਣ ਆਪਾਂ ਦੇਖ ਰਹੇ ਹਾਂ ਸ਼ਰੇਆਮ ਜੇਲ੍ਹਾਂ 'ਚ ਬੈਠੇ ਗੈਂਗਸਟਰ ਦੁਕਾਨਦਾਰਾਂ ਨੂੰ ਸ਼ਰੇਆਮ ਧਮਕੀ ਦਿੰਦੇ ਆ ਕਿ ਜਾਂ ਇੰਨੇ ਲੱਖ ਰੁਪਈਆ ਦੇ ਦਿਓ, ਨਹੀਂ ਤਿਆਰ ਰਹੋ। ਕਿੰਨੇ ਬੰਦਿਆਂ ਦੇ ਬਠਿੰਡੇ ਸ਼ਹਿਰ ਦੇ ਵਿੱਚ ਇੱਥੇ ਗੋਲੀਆਂ ਵੱਜੀਆਂ ਨੇ, ਉਹ ਮੁੰਡਾ ਕੁਲਚੇ ਵਾਲਾ ਮਾਰਿਆ। ਕਿੰਨੇ ਬੰਦਿਆਂ ਦੇ ਇੱਥੇ ਦੁਕਾਨਦਾਰਾਂ ਦੇ ਅੱਗਾਂ ਲਾਈਆਂ ਨੇ ਗੈਂਗਸਟਰਾਂ ਨੇ ਅੰਦਰੋਂ ਬੈਠਿਆਂ ਨੇ। ਉਹ ਵੀ ਕਿੰਨਾ ਕਲਚਰ ਕਿੰਨਾ ਵੱਧ ਗਿਆ, ਅੰਦਰੋਂ ਬੈਠੇ ਸ਼ਰੇਆਮ ਧਮਕੀਆਂ ਦਿੰਦੇ ਨੇ, ਬੰਦਾ ਮਾਰ ਕੇ ਜ਼ਿੰਮੇਵਾਰੀ ਲੈਂਦੇ ਨੇ। ਇਹ ਇਹ ਜਿਹੜੇ ਮੁੱਦੇ ਨੇ, ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਚੋਣ ਲੜ ਰਹੇ ਹਾਂ। ਇਹਦੇ ਆਧਾਰ ਦੇ ਉੱਤੇ ਅਸੀਂ ਮਾਨ ਸਾਹਿਬ ਨੇ ਅੱਜ ਸਾਡਾ ਸਮਰਥਨ ਕੀਤਾ, ਸਾਡਾ ਸਾਥ ਦਿੱਤਾ, ਸਾਡੇ ਨਾਲ ਆਏ ਨੇ। ਅਸੀਂ ਹਮੇਸ਼ਾ ਮਾਨ ਸਾਹਿਬ ਦੇ ਨਾਲ ਸੰਗਰੂਰ ਤੋਂ ਪਹਿਲਾਂ ਵੀ ਚੋਣ ਨੂੰ ਖੜੇ ਸੀ, ਜਿਮਨੀ ਚੋਣ ਹੋਈ ਤਾਂ ਵੀ ਉਸ ਸਮੇਂ ਵੀ ਮਾਨ ਸਾਹਿਬ ਦੇ ਨਾਲ ਸੀ, ਮਹੀਨਾ ਸਵਾ ਮਹੀਨਾ ਡੇਢ ਮਹੀਨਾ ਉੱਥੇ ਪ੍ਰਚਾਰ ਕੀਤਾ। ਅੱਜ ਵੀ ਜਿੱਥੇ ਮਾਨ ਸਾਹਿਬ ਨੂੰ ਸੰਗਰੂਰ ਦੇ ਵਿੱਚ ਸਾਡੀ ਲੋੜ ਹੋਊਗੀ ਅਸੀਂ ਵੀ ਜਾਵਾਂਗੇ। ਤੇ ਮਾਨ ਸਾਹਿਬ ਤੇ ਸਮੁੱਚੀ ਉਹਨਾਂ ਦੀ ਜਿਹੜੀ ਪਾਰਟੀ ਹੈ, ਉਹਨਾਂ ਦਾ ਜਥੇਬੰਦਕ ਢਾਂਚਾ, ਉਹਨਾਂ ਦੇ ਜਿੰਨੇ ਮੈਂਬਰ ਨੇ, ਉਹ ਸਾਰੇ ਹਰ ਪੱਖ ਤੋਂ ਸਾਡੇ ਨਾਲ ਖੜੇ।